ਸਤਿ ਸ੍ਰੀ ਅਕਾਲ ਦੋਸਤੋ, ਜੁੜੇ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਦੇ ਹਾਂ ਅੱਜ ਰਾਤ ਤੋਂ, ਯਾਨੀ ਕਿ 31 ਮਈ ਦੀ ਰਾਤ ਤੋਂ ਲੈ ਕੇ 5 ਜੂਨ ਤੱਕ ਦੇ ਮੌਸਮ ਦੀ ਕਿ ਕਿਹੋ ਜਿਹਾ ਮੌਸਮ ਰਹਿ ਸਕਦਾ। ਅੰਦਾਜ਼ਨ ਜਾਣਕਾਰੀ ਹੋਊਗੀ ਦੋਸਤੋ, ਅੰਕੜਿਆਂ ਦੇ ਆਧਾਰ 'ਤੇ ਇਹ ਜਾਣਕਾਰੀ ਹੋਊਗੀ ਕਿ ਜੋ ਭਾਰਤੀ ਮੌਸਮ ਵਿਗਿਆਨ ਦੀਆਂ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਦੇ ਵਿੱਚ ਜਾਣਕਾਰੀ ਪ੍ਰਾਪਤ ਆ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਬਾਕੀ ਜਾਣਕਾਰੀ ਅਸੀਂ ਹਰ ਰੋਜ਼ ਦੀ ਤਰ੍ਹਾਂ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ, ਕਿਉਂਕਿ ਪ੍ਰੀ ਮੌਨਸੂਨ ਦੇ ਸੀਜ਼ਨ ਦੇ ਵਿੱਚ ਜਾਂ ਜਦੋਂ ਵੀ ਤਾਪਮਾਨ ਵੱਧ ਜਾਂਦੇ ਨੇ ਜਾਂ ਪੁਰੇ ਦੀਆਂ ਹਵਾਵਾਂ ਚੱਲਦੀਆਂ ਨੇ, ਨਮੀ ਇਕੱਠੀ ਜ਼ਿਆਦਾ ਹੋ ਜਾਂਦੀ ਹੈ, ਤਾਂ ਉਸ ਸਮੇਂ ਅਚਾਨਕ ਮੌਸਮ ਜਿਹੜਾ ਉਹ ਕਰਵਟ ਲੈ ਲੈਂਦਾ ਅਤੇ ਮੀਂਹ ਦੀਆਂ ਕਾਰਵਾਈਆਂ ਕਰ ਜਾਂਦਾ। ਇਸ ਕਰਕੇ ਉਹ ਜਾਣਕਾਰੀ ਅਸੀਂ ਸਮੇਂ ਦੇ ਨਾਲ ਰਹਿੰਦੇ ਸਮੇਂ ਦੇ ਵਿੱਚ ਤੁਹਾਡੇ ਤੱਕ ਹਰ ਰੋਜ਼ ਦੀ ਤਰ੍ਹਾਂ ਸਾਂਝੀ ਕਰਦੇ ਰਹਾਂਗੇ। ਸਭ ਤੋਂ ਪਹਿਲਾਂ ਅੱਜ ਆਪਾਂ ਰਾਤ ਦੇ ਮੌਸਮ ਦੀ ਗੱਲ ਕਰੀਏ 31 ਮਈ ਦੇ, ਤਾਂ ਇਸ ਸਮੇਂ ਦਿਨ ਦੇ ਵੇਲੇ ਮੀਂਹ ਦੀਆਂ ਕਾਰਵਾਈਆਂ ਕਈ ਇਲਾਕਿਆਂ ਦੇ ਵਿੱਚ ਵਧੀਆ ਲੱਗੀਆਂ ਨੇ ਅਤੇ ਕਈ ਮੀਂਹ ਤੋਂ ਜਿਹੜੇ ਇਲਾਕੇ ਉਹ ਵਾਂਝੇ ਵੀ ਰਹੇ ਨੇ। ਅਤੇ ਫਿਲਹਾਲ ਮੌਸਮ ਦੇ ਵਿੱਚ ਜਿਹੜੀ ਕਰਵਟ ਆ, ਬੱਦਲਵਾਈ ਹੈ, ਉਹ ਇਸ ਸਮੇਂ Punjab ਦੇ ਕੁਝ ਕੁ ਖੇਤਰਾਂ ਦੇ ਵਿੱਚ, ਯਾਨੀ ਕਿ ਗੁਰਦਾਸਪੁਰ ਦੇ ਇਲਾਕੇ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ, ਪਠਾਨਕੋਟ ਦੇ ਇਲਾਕੇ ਜਾਂ ਤਰਨਤਾਰਨ ਸਾਹਿਬ, ਫਿਰੋਜ਼ਪੁਰ ਦੇ ਇਲਾਕਿਆਂ ਦੇ ਵਿੱਚ ਬੱਦਲਵਾਈ ਟੁੱਟਵੇਂ ਰੂਪ ਵਿੱਚ ਬਣੀ ਹੋਈ ਹੈ। ਉਸ ਤੋਂ ਬਾਅਦ ਨਵਾਂ ਸ਼ਹਿਰ, ਹੁਸ਼ਿਆਰਪੁਰ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ, ਰੂਪਨਗਰ, ਮੋਹਾਲੀ ਅਤੇ ਚੰਡੀਗੜ੍ਹ ਅਤੇ ਕੁਝ ਖੇਤਰ ਜਿਹੜੇ ਪਟਿਆਲੇ ਦੇ, ਜਿਨ੍ਹਾਂ ਦੇ ਵਿੱਚ ਇਸ ਸਮੇਂ ਬੱਦਲਵਾਈ ਹੈ ਜਿਹੜੀ ਉਹ ਬਣੀ ਹੋਈ ਦਿਖਾਈ ਦੇ ਰਹੀ ਹੈ। ਦੋਸਤੋ, ਭਾਰਤੀ ਮੌਸਮ ਵਿਗਿਆਨ ਦੇ ਇਸ ਸੈਟਲਾਈਟ ਦੇ ਵਿੱਚ ਇਹ ਤਸਵੀਰ ਹੈ ਜਿਹੜੀ ਦਿਖਾਈ ਦੇ ਰਹੀ ਹੈ ਅਤੇ ਬਾਕੀ ਹਰਿਆਣੇ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਇਸ ਸਮੇਂ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ, ਤੁਸੀਂ ਲਾਈਵ ਵੀ ਦੇਖ ਸਕਦੇ ਹੋ। ਅਤੇ ਨਾਲ ਹੀ ਰਾਜਸਥਾਨ ਦੇ ਇੱਧਰ ਇਹ ਰਾਜਸਥਾਨ ਦੇ ਕੁਝ ਇਲਾਕੇ ਨੇ ਅਤੇ ਆਹ ਹਰਿਆਣੇ ਦੇ ਜਿਹੜੇ ਤੁਸੀਂ ਦੇਖ ਸਕਦੇ ਹੋ ਬਹੁਤਿਆਂ ਇਲਾਕਿਆਂ ਦੇ ਵਿੱਚ, ਹਰਿਆਣੇ ਦੇ ਸਿਰਫ ਸੈਂਟਰ ਵਾਲੇ ਇਲਾਕਿਆਂ ਨੂੰ ਛੱਡ ਕੇ ਬਾਕੀ ਚਾਰੇ ਦਿਸ਼ਾਵਾਂ ਦੇ ਵਿੱਚ ਜਿਹੜਾ ਮੀਂਹ ਆ ਉਹ ਗਰਜ ਲਿਸ਼ਕ ਵਾਲਾ ਅਤੇ ਹਨੇਰੀ ਵਾਲਾ ਜਿਹੜਾ ਇਸ ਸਮੇਂ ਬਰਕਰਾਰ ਹੈ। ਅਤੇ ਉਸ ਤੋਂ ਬਾਅਦ ਰਾਜਸਥਾਨ ਦੇ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਟੁੱਟਵੇਂ ਰੂਪ ਵਿੱਚ। ਅਤੇ ਉਸ ਤੋਂ ਬਾਅਦ ਦਿੱਲੀ ਅਤੇ ਯੂਪੀ, ਐਮਪੀ ਅਤੇ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ ਇਹ ਤਸਵੀਰਾਂ ਨੇ ਉੱਪਰਲੇ ਹਿੱਸੇ ਦੀਆਂ ਜੰਮੂ ਐਂਡ ਕਸ਼ਮੀਰ ਦੀਆਂ ਨੇ। ਦੋਸਤੋ, ਤੁਸੀਂ ਤਸਵੀਰ ਦੇਖ ਸਕਦੇ ਹੋ, ਜੰਮੂ ਐਂਡ ਕਸ਼ਮੀਰ ਦੇ ਵਿੱਚ ਬੱਦਲਵਾਈ ਪੂਰੀ ਸਟਰੋਂਗ ਬਣੀ ਹੋਈ ਹੈ, ਰਾਤ ਨੂੰ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਅਤੇ ਉਸ ਤੋਂ ਬਾਅਦ ਸਾਈਡ ਵਾਲੇ ਹਿੱਸੇ ਦੇ ਵਿੱਚ ਦੇਖ ਸਕਦੇ ਹੋ Punjab ਦੇ ਨਾਲ ਲੱਗਦੇ ਇਲਾਕੇ, ਜੋ ਹਿਮਾਚਲ ਦੇ ਮੈਦਾਨੀ ਖੇਤਰਾਂ ਦੇ ਨਾਲ ਲੱਗਦੇ ਇਲਾਕੇ ਨੇ ਉਹਨਾਂ ਦੇ ਵਿੱਚ ਵੀ, ਅਤੇ ਉੱਪਰਲੇ ਹਿੱਸੇ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਇਲਾਕੇ ਉਹਨਾਂ ਦੇ ਵਿੱਚ ਵੀ ਜਿਹੜੇ ਬੱਦਲਵਾਈ ਬਣੀ ਹੋਈ ਹੈ ਅਤੇ ਮੀਂਹ ਦੀਆਂ ਕਾਰਵਾਈਆਂ ਉੱਥੇ ਵੀ ਹੋਣਗੀਆਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਹਰਿਆਣੇ ਦੇ ਨਾਲ ਲੱਗਦੇ ਇਲਾਕੇ, ਚੰਡੀਗੜ੍ਹ, ਯੂਪੀ, ਐਮਪੀ ਦੇ ਨਾਲ ਅਤੇ ਬਹੁਤ ਸਾਰੇ ਇਲਾਕੇ ਰਾਜਸਥਾਨ ਦੇ ਵੀ ਨੇ ਜਿਨ੍ਹਾਂ ਦੇ ਵਿੱਚ ਇਸ ਸਮੇਂ ਮੀਂਹ ਦੀਆਂ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨੇ। ਦਿੱਲੀ ਤੱਕ ਜਿਹੜੀਆਂ ਇਹ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਦਿਖਾਈ ਦੇ ਰਹੀਆਂ ਨੇ, ਜਿਵੇਂ ਕਿ ਤੁਸੀਂ ਵਾਈਟ ਕਲਰ ਦੀਆਂ ਧਾਰੀਆਂ ਦੇਖ ਸਕਦੇ ਹੋ। ਅਤੇ ਦੂਸਰੀ ਸਾਈਡ ਆਪਾਂ ਜੇਕਰ ਗੱਲ ਕਰੀਏ ਹਿੰਦ ਮਹਾਸਾਗਰ ਦੇ ਵਿੱਚ ਜਿਹੜੀ, ਸੋਰੀ, ਬੰਗਾਲ ਦੀ ਖਾੜੀ ਦੇ ਵਿੱਚ, ਸੋਰੀ, ਬੰਗਾਲ ਦੀ ਖਾੜੀ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ ਮੌਨਸੂਨ ਦੀਆਂ ਉਹ ਵੀ ਐਕਟਿਵ ਹੁੰਦੀਆਂ ਹੋਈਆਂ, ਵਧੀਆ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੁਸੀਂ ਇਸ ਸਾਈਡ ਨੂੰ ਜਾਂਦੇ ਹੋਈਆਂ ਦੇਖ ਸਕਦੇ ਹੋ। ਇਸ ਸਾਈਡ ਨੂੰ ਥੋੜ੍ਹੀਆਂ ਜ਼ਿਆਦਾ ਸਟਰੋਂਗ ਨੇ, ਪਰੰਤੂ ਜਿਹੜੇ ਇਸ ਸਾਈਡ ਨੂੰ ਜਾਣੀਆਂ ਹੁੰਦੀਆਂ ਨੇ, ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਕਿ ਇਸ ਸਾਈਡ ਨੂੰ ਜਾਣੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਘੱਟ ਨੇ ਇਸ ਸਾਈਡ ਨੂੰ। ਦੋਸਤੋ, ਬਹੁਤੀਆਂ ਇਲਾਕਿਆਂ ਦੇ ਵਿੱਚ ਇਹ ਜਿਹੜੀਆਂ ਤਸਵੀਰਾਂ ਨੇ ਇਸ ਤਰ੍ਹਾਂ ਜਿਹੜੀਆਂ ਜਾਂਦੀਆਂ ਨੇ, ਤਾਂ ਇਸ ਸਾਈਡ ਵਾਲੀਆਂ ਜਿਹੜੀਆਂ ਤਸਵੀਰਾਂ ਨੇ ਇਹ ਵਧੀਆ ਸਟਰੋਂਗ ਨੇ, ਜਿਹੜੀਆਂ ਇਸ ਸਾਈਡ ਨੂੰ ਜਾਂਦੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਘੱਟ ਨੇ। ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਮੌਨਸੂਨ ਦੀਆਂ ਦਿਖਾਈ ਦੇ ਰਹੀਆਂ ਨੇ। ਫਿਲਹਾਲ ਮੌਨਸੂਨ ਦੀ ਅਪਡੇਟ ਹਰ ਰੋਜ਼ ਦੀ ਤਰ੍ਹਾਂ ਆਉਂਦੀ ਰਹਿੰਦੀ ਹੈ, ਕਿਉਂਕਿ ਕੁਝ ਖੇਤਰਾਂ ਦੇ ਵਿੱਚ ਵਧੀਆ ਐਕਟਿਵ ਹੈ, ਕੁਝ ਦੇ ਵਿੱਚ ਹਜੇ ਮੌਨਸੂਨ ਆ ਜਿਹੜੀ ਉਹ ਜ਼ਿਆਦਾ ਸਟਰੋਂਗ ਨਹੀਂ ਹੈਗੀ। ਹੁਣ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ, ਜਿੱਥੇ ਕਿ ਆਪਾਂ ਨੂੰ 5 ਜੂਨ ਤੱਕ ਦੀ ਜਿਹੜੀ ਅਫੀਸ਼ੀਅਲ ਤੌਰ 'ਤੇ ਜਾਣਕਾਰੀ, ਜਿਹੜੀ ਅੰਦਾਜ਼ਨ ਜਾਣਕਾਰੀ ਜਿਹੜੀ ਉਹ ਪ੍ਰਾਪਤ ਹੋਊਗੀ। ਦੋਸਤੋ, ਤੁਸੀਂ ਬਣੇ ਰਹੋ ਸਾਡੇ ਨਾਲ। ਥੋੜ੍ਹਾ ਜਿਹਾ ਨੈਟਵਰਕ ਦੀ ਪ੍ਰੋਬਲਮ ਦੇ ਕਾਰਨ ਤੁਹਾਡੇ ਤੱਕ ਜਾਣਕਾਰੀ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਹੈ, ਵੀਡੀਓ ਲੰਬੀ ਹੋ ਜਾਂਦੀ ਹੈ, ਇਸ ਕਰਕੇ ਮਾਫੀ ਚਾਹਾਂਗੇ। ਅਤੇ ਜੋ ਅਪਡੇਟ ਹੈ ਉਹੀ ਜਾਣਕਾਰੀ ਜਿਹੜੀ ਸੈਟਲਾਈਟਾਂ ਤੋਂ ਪ੍ਰਾਪਤ ਹੁੰਦੀ ਹੈ, ਉਹੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਦੇ ਹਾਂ। ਆਪਦੇ ਕੋਲੋਂ ਕੁਝ ਨਹੀਂ ਦੱਸਦੇ, ਜਿੰਨੀ ਜਾਣਕਾਰੀ ਆਉਂਦੀ ਹੈ ਸਹੀ ਅਤੇ ਸਟੀਕ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਅੱਜ ਤੋਂ ਪਹਿਲਾਂ ਤੁਸੀਂ 31 ਤਰੀਕ ਦੀ ਨਾਈਟ ਦੀ ਜਿਹੜੀ ਤਸਵੀਰ ਪਰਸੈਂਟ ਦੇ ਹਿਸਾਬ ਨਾਲ ਦੇਖ ਸਕਦੇ ਹੋ, ਤਾਂ ਹੁਣ ਤੋਂ ਕੁਝ ਸਮਾਂ ਬਾਅਦ ਵੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਕੋਈ ਜ਼ਿਆਦਾ ਨਹੀਂ ਹੋਣਗੀਆਂ, ਸਿਰਫ ਬੱਦਲਾਂ ਦੀ ਆਵਾਜਾਈ ਜਿਹੜੀ ਉਹ ਬਣੀ ਰਹੂਗੀ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਜਿਹੜੀ ਤਸਵੀਰ ਆ ਬੱਦਲਾਂ ਦੀ ਜ਼ਰੂਰ ਬਣੀ ਹੋਈ ਹੈ। 2% ਚਾਂਸ ਨੇ ਜਿਹੜੇ ਉਹ ਨਮੀ ਜਾਂ ਮੀਂਹ ਦੇ ਨੇ, ਅਤੇ ਬੱਦਲ ਜ਼ਰੂਰ ਦਿਖਾਈ ਦੇ ਰਹੇ ਨੇ। ਚੰਦਰਮਾ ਦੇ ਨੇੜੇ ਤੁਸੀਂ ਦੇਖ ਸਕਦੇ ਹੋ ਬੱਦਲ ਬਣੇ ਹੋਏ ਨੇ, ਅਤੇ ਬਹੁਤੇ ਇਲਾਕਿਆਂ ਦੇ ਵਿੱਚ ਕਿਣਮਣ ਕਣੀ ਜਾਂ ਗਰਜ ਲਿਸ਼ਕ ਜ਼ਰੂਰ ਹੋ ਰਹੀ ਹੋਊਗੀ, ਅਤੇ ਕੁਝ ਖੇਤਰਾਂ ਦੇ ਵਿੱਚ ਸਿਰਫ ਬੱਦਲਾਂ ਦੀ ਆਵਾਜਾਈ ਬਣੀ ਹੋਈ ਹੈ। ਉਸ ਤੋਂ ਬਾਅਦ ਅਸੀਂ 1 ਜੂਨ ਦੀ ਗੱਲ ਕਰੀਏ ਤਾਂ 1 ਜੂਨ ਨੂੰ ਵੀ ਜਿਹੜੇ 13% ਮੀਂਹ ਦੇ ਚਾਂਸ ਬਣ ਚੁੱਕੇ ਨੇ। ਦੋਸਤੋ, ਕੁਝ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਬੱਦਲਵਾਈ ਬਣ ਸਕਦੀ ਹੈ, ਕੁਝ ਦੇ ਵਿੱਚ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਹੀ ਬੱਦਲਵਾਈ ਹੋਊਗੀ। ਉੱਥੇ ਹਲਕੀ ਫੁਲਕੀ ਬੂੰਦਾਬਾਂਦੀ ਹੋਣ ਦੀ ਪੂਰੀ ਪੂਰੀ ਉਮੀਦ ਹੈ। ਜੇਕਰ ਸਵੇਰ ਦੇ ਪਹਿਲੇ ਘੰਟੇ ਵਿੱਚ ਮੀਂਹ ਦੀਆਂ ਕਾਰਵਾਈਆਂ ਨਹੀਂ ਹੁੰਦੀਆਂ ਤਾਂ ਇਹ ਦੁਪਹਿਰ ਤੋਂ ਬਾਅਦ, ਜਿਵੇਂ ਕਿ ਅੱਜ ਹੀਟ ਸੈੱਲ ਬਣਿਆ, ਅੱਜ ਮੀਂਹ ਦੀਆਂ ਕਾਰਵਾਈਆਂ ਤਕੜੀਆਂ ਹੋਈਆਂ, ਤਾਂ ਕੱਲ੍ਹ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਸੰਭਾਵਨਾ ਥੋੜ੍ਹੀ ਬਹੁਤ ਜਾਪ ਰਹੀ ਹੈ। ਤਾਂ ਉਸ ਸਮੇਂ ਤੋਂ ਪਹਿਲਾਂ ਤੁਹਾਡੇ ਨਾਲ ਸਵੇਰ ਦੀ ਵੀਡੀਓ ਦੇ ਵਿੱਚ ਲਾਈਵ ਹੋ ਕੇ ਜਾਣਕਾਰੀ ਦੇ ਦਾਂਗੇ ਕਿੰਨੇ ਪਰਸੈਂਟ ਚਾਂਸ ਰਹਿ ਚੁੱਕੇ ਨੇ। ਉਸ ਤੋਂ ਬਾਅਦ 2 ਤਰੀਕ ਨੂੰ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੀਂਹ ਦੀਆਂ ਕਿ 18% ਜਿਹੜੇ ਮੀਂਹ ਦੇ ਚਾਂਸ 2 ਤਰੀਕ ਨੂੰ ਵੀ ਬਣ ਚੁੱਕੇ ਨੇ। ਦੁਪਹਿਰ ਤੋਂ ਬਾਅਦ ਕਿਤੇ ਗਰਜ ਲਿਸ਼ਕ ਵਾਲੇ ਬੱਦਲ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ। ਬੱਦਲਾਂ ਦੀ ਤਸਵੀਰ ਵੀ ਤੁਸੀਂ ਸੂਰਜ ਦੇ ਆਲੇ ਦੁਆਲੇ ਦੇਖ ਸਕਦੇ ਹੋ। ਇਹ ਜੋ ਭਾਰਤੀ ਮੌਸਮ ਵਿਗਿਆਨ ਦੇ ਪ੍ਰਾਈਵੇਟ ਸੰਸਥਾਵਾਂ ਦੀ ਜੋ ਸੈਟਲਾਈਟ ਦੀ ਤਸਵੀਰ ਆ ਦੋਸਤੋ, ਉਹ ਸਾਂਝੀ ਕਰ ਰਹੇ ਹਾਂ। ਅਤੇ ਉਸ ਤੋਂ ਬਾਅਦ 3 ਜੂਨ ਨੂੰ ਵੀ ਜਿਹੜਾ ਮੌਸਮ ਆ ਉਹ ਬਦਲੂਗਾ, ਮੀਂਹ ਦੀਆਂ ਕਾਰਵਾਈਆਂ ਹੋਣ ਦੀ ਜਿਹੜੀ ਉਮੀਦ ਜਾਪ ਰਹੀ ਹੈ। 24% ਜਿਹੜੇ ਚਾਂਸ ਬਣ ਰਹੇ ਨੇ ਅਤੇ ਸੂਰਜ ਦੇ ਆਲੇ ਦੁਆਲੇ ਤੁਸੀਂ ਬੱਦਲਵਾਈ ਦੇਖ ਸਕਦੇ ਹੋ।
ਦੋਸਤੋ, ਉਸ ਤੋਂ ਬਾਅਦ 4 ਤੇ 5 ਤਰੀਕ ਦੀ ਗੱਲ ਕਰੀਏ ਤਾਂ ਮੌਸਮ 4 ਤਰੀਕ ਨੂੰ ਵੀ ਇੱਕ ਵਧੀਆ ਸਿਸਟਮ ਜਿਹੜਾ ਲੱਗ ਸਕਦਾ ਹੈ, ਵਧੀਆ ਮੀਂਹ ਦੀਆਂ ਕਾਰਵਾਈਆਂ ਦੇ ਸਕਦਾ ਹੈ। ਤਾਂ 38% ਜਿਹੜੇ ਚਾਂਸ ਬਣੇ ਹੋਏ ਨੇ, ਇੱਥੇ ਪਤਾ ਲੱਗ ਰਿਹਾ ਕਿ ਵਧੀਆ ਮੀਂਹ ਦੀ ਜਿਹੜੀ ਸੰਭਾਵਨਾ ਪੂਰੀ ਪੂਰੀ ਉਹ 4 ਤਰੀਕ ਨੂੰ ਬਣੀ ਰਹੂਗੀ। ਤੇ ਉਸ ਤੋਂ ਬਾਅਦ ਦੋਸਤੋ, ਪੂਰਬੀ ਹਵਾਵਾਂ ਲਗਾਤਾਰ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਹੁਣ ਆਪਾਂ ਨੂੰ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਤੇ 5 ਤਰੀਕ ਦਾ ਜਿਹੜਾ ਮੌਸਮ ਉਹ ਵੀ ਤੁਸੀਂ ਦੇਖ ਸਕਦੇ ਹੋ, 5 ਤਰੀਕ ਨੂੰ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਸੁਧਾਰ ਹੁੰਦਾ ਹੋਇਆ ਨਜ਼ਰ ਆਊਗਾ ਤੇ ਹੁੰਮਸ ਭਰੀ ਗਰਮੀ ਜਿਹੜੀ ਉਹ ਬਣਦੀ ਹੋਈ ਨਜ਼ਰ ਆਊਗੀ, ਪਰੰਤੂ 9% ਚਾਂਸ ਉਸ ਦਿਨ ਵੀ ਜਿਹੜੇ 5 ਤਰੀਕ ਨੂੰ ਵੀ ਬਣੇ ਹੋਏ ਨੇ ਤੇ ਬੱਦਲ ਜਿਹੜਾ ਸੂਰਜ ਦੇ ਆਲੇ ਦੁਆਲੇ ਦਿਖਾਈ ਦੇ ਰਿਹਾ ਹੈ। ਤੇ ਹਰ ਰੋਜ਼ ਦੀ ਤਰ੍ਹਾਂ ਦੋਸਤੋ, ਜਿਹੜੀ ਵੀ ਅਪਡੇਟ ਸਮੇਂ ਤੇ ਆਊਗੀ ਤਾਂ ਉਹ ਅਸੀਂ ਜ਼ਰੂਰ ਸਾਂਝੀ ਕਰਾਂਗੇ। ਬਦਲਾਅ ਵੀ ਹੁੰਦਾ ਰਹਿੰਦਾ, ਤਾਂ ਇਸ ਦੀ ਜਾਣਕਾਰੀ ਸਵੇਰ ਦੇ ਸਮੇਂ ਫੇਰ ਦੁਬਾਰਾ ਸੈਟਲਾਈਟ ਦੀ ਤਸਵੀਰ ਦੇ ਮੁਤਾਬਕ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ, ਸਵੇਰ ਦੇ ਸਮੇਂ ਕੀ ਬਦਲਾਅ ਹੋਇਆ। ਤਦ ਤੱਕ ਲਈ ਤੁਸੀਂ ਬਣੇ ਰਹੋ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਤੇ ਇੰਸਟਾਗ੍ਰਾਮ ਪੇਜ mosam punjab TV ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।